Welcome ਦੋਸਤੋ, ਮੈਂ ਪ੍ਰਦੀਪ ਆ ਗਿਆ 108 ਨੰਬਰ ਵੀਡੀਓ ਲੈ ਕੇ। ਟੂਰਨਾਮੈਂਟ ਸੀ ਰਸ਼ੀਨ, ਜਿਹੜਾ ਲੁਧਿਆਣਾ ਜ਼ਿਲ੍ਹੇ ਦਾ ਇਹ ਪਿੰਡ ਹੈ, ਉੱਥੇ 2 ਸਤੰਬਰ 2013 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਉੱਥੇ ਮੈਚ ਹੋਇਆ dirba ਵਰਸਸ lasara ਦੇ ਵਿਚਕਾਰ। ਦਿੜਬੇ ਦੇ ਵਿੱਚ ਪਾਲੀ ਫਤਿਹਗੜ੍ਹ ਛੰਨਾ ਖੇਡ ਰਹੇ ਸੀ ਔਰ ਲਸਾੜੇ ਦੇ ਵਿੱਚ ਨੋਨਾ ਭੈਣੀ ਵੜਿੰਗ ਖੇਡ ਰਹੇ ਸੀ। ਦੋਸਤੋ, ਇਸ ਮੈਚ ਦੇ ਚੱਲਦਿਆਂ ਤੁਹਾਡੇ ਲਈ ਇੱਕ ਸਵਾਲ ਹੈ। ਸਵਾਲ ਇਹ ਹੈ ਕਿ raj jhot ਨੂੰ ਟੋਟਲ ਕਿੰਨੇ ਜੱਫੇ ਲੱਗੇ ਔਰ ਕਿਸ ਕਿਸ ਖਿਡਾਰੀ ਨੇ ਉਹ ਜੱਫੇ ਲਗਾਏ। ਮੈਚ ਦੇ ਵਿੱਚ ਦੋਸਤੋ ਨੋਨੇ ਭੈਣੀ ਵੜਿੰਗ ਦੀ ਗੇਮ ਦੇਖਣ ਵਾਲੀ ਹੈ। ਇਹ ਜਾਣਨ ਲਈ ਕਿ ਕਿਹੜੀ ਟੀਮ ਜਿੱਤਦੀ ਹੈ, ਤੁਸੀਂ ਪੂਰਾ ਮੈਚ ਦੇਖੋ।
ਖਿਡਾਰੀ ਇਹਨਾਂ ਦੋਨੋਂ ਹੀ ਟੀਮਾਂ ਦੇ ਦੌਰਾਨ ਖੇਡਣ ਜਾ ਰਹੇ ਨੇ। ਲਓ, ਪਹਿਲੀ ਕਬੱਡੀ। ਪਾਣੀ ਵਾਲੇ ਸੇਵਾਦਾਰ ਵੀਰ ਨੂੰ ਬੇਨਤੀ ਹੈ ਵੀ ਪਾਣੀ ਦੀ ਸੇਵਾ ਜਿਹੜੀ ਮੈਦਾਨ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ, ਧੰਨਵਾਦ ਹੋਵੇਗਾ। gurjinder gyani ਨਾਮ ਦੇ ਨਾਲ ਜਾਣਦੇ ਆਪਾਂ ਸਾਰੇ ਹੀ ਇਸ ਨੌਜਵਾਨ ਗੱਭਰੂ ਨੂੰ, ਜਿਹੜਾ ਟੇਕਦਾ ਧਰਤੀ ਮਾਂ ਨੂੰ ਮੱਥਾ ਕੇ ਮੱਥਾ ਟੇਕਿਆ ਮੁੰਡੇ ਨੇ ਹੱਥ ਜੋੜੇ। ਵੇਖੋ ਲੱਗਾ ਏ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਬਈ ਸ਼ੇਰ ਨੂੰ ਦਿਓ ਥਾਪੀ, ਇਹ ਧਾਵੀ ਚੱਲਿਆ ਕਬੱਡੀ ਐ ਪੌੜ ਲੋਕੋ। ਸਾਡੀ ਮਿੱਟੀ ਨੇ ਜੰਮਿਆ ਇੱਕ ਹੀਰਾ, ਕਿਵੇਂ ਝੁਕ ਜੂ ਪੰਜਾਬ ਦੀ ਧੌਣ ਲੋਕੋ, ਕਿਵੇਂ ਝੁਕ ਜੂ ਪੰਜਾਬ ਦੀ ਧੌਣ ਲੋਕੋ।
ਇਧਰ
ਚੱਲ ਵੀ ਅਗਲੇ। ਚੱਲ।
ਕਹਿੰਦੇ ਵੀ ਲਸਾੜੇ ਵਾਲੇ ਗਿਆਨੀ ਦੀ ਪਈ ਹੋਈ ਕਬੱਡੀ ਤੇ ਪਹਿਲਾ 1.5 ਪੁਆਇੰਟ ਲਸਾੜੇ ਗਿੱਲ ਦੀ ਟੀਮ ਦੇ ਹਿੱਸੇ ਜੁੜਿਆ ਹੈ। ਉਧਰ ਅਗਲੀ ਕਬੱਡੀ ਜ਼ਿਲ੍ਹੇ ਪਟਿਆਲੇ ਦੇ ਫਤਿਹਗੜ੍ਹ ਛੰਨਾ ਪਿੰਡੋਂ ਬਿਲੋਂਗ ਕਰਦਾ ਕਬੱਡੀ ਦਾ ਆਹ ਖਿਡਾਰੀ ਇੰਗਲੈਂਡ ਦੀ ਸਾਲ ਮੇਰੇ ਵੀਰੋ ਨੌਜਵਾਨ ਗੱਭਰੂ ਹੇਜ ਕਬੱਡੀ ਕਲੱਬ ਲਈ ਖੇਡਿਆ। ਇਧਰ ਪਰਮਿੰਦਰ ਯੂਕੇ ਵੱਲੋਂ ਨੋਨਾ ਜਿੰਨੇ ਜੱਫੇ ਲਾਊ ਉਹਨੇ 100-100 ਦੇ ਮਾਨ ਸਨਮਾਨ ਹੋਣੇ ਆ। ਬੈਸਟ ਰੇਡਰ ਤੇ ਬੈਠ ਜਾਫੀ ਦੇ ਪਲੈਟੀਨੇ ਦੇ ਕਹਿੰਦੇ ਮਾਨ ਸਨਮਾਨ ਹੋਣਗੇ। ਜਸਵੰਤ ਖੜਗ ਜੀ ਕੱਲਾ ਕੱਲਾ ਪੁਆਇੰਟ ਜਿਹੜੇ ਨੋਟ ਕਰ ਰਹੇ ਆ। ਉਧਰ ਅਗਲੀ ਕਬੱਡੀ ਆਇਆ ਨੌਜਵਾਨ ਗੱਭਰੂ, ਕਹਿੰਦੇ ਵੀ ਲਗਾਤਾਰ ਕਈ ਸਾਲ ਕੈਰੇਬੀਅਨ ਕਬੱਡੀ ਕਲੱਬ ਲਈ ਖੇਡਿਆ ਲਸਾੜੇ ਗਿੱਲ ਦਾ ਬੱਬੂ। ਅਗਲੀ ਕਬੱਡੀ ਪਾਉਣ ਦੇ ਲਈ ਗਿੱਲਾਂ ਦਾ ਮੁੰਡਾ ਪਈ ਹੋਈ ਕਬੱਡੀ ਹੈ। ਇੱਕ ਪਾਸੇ ਰਣ ਸਿੰਘ ਹੈ, ਰਣੀਆਂ ਦਾ ਆਇਆ, dirba ਪਿੰਡ ਹੈ, ਖੁਸ਼ੀ ਨੇ ਮਸ਼ਹੂਰ ਕੀਤਾ। ਉਧਰ ਪੁਆਇੰਟ ਮੇਰੇ ਵੀਰੋ ਬੱਬੂ ਲਸਾੜੇ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੱਖਾਂ ਲੱਖਾਂ ਦੀ ਕਬੱਡੀ ਹੈ, ਲੱਖਾਂ ਲੱਖਾਂ ਦੀ ਕਬੱਡੀ ਹੈ। ਅਗਲੀ ਕਬੱਡੀ raj jhot ਦੀ ਖੇਡ ਮੈਦਾਨ ਵਿੱਚ ਪੈਂਦੀ ਹੋਈ ਨੌਜਵਾਨ ਗੱਭਰੂ raj jhot ਦਿੜਬੇ ਵਾਲਾ। ਜਿੰਨੇ ਸਾਡਾ ਵੀਰ ਕਰਮਜੀਤ ਜੱਫੇ ਲਾਵੇਗਾ ਉਨੇ ਹੀ ਰਿੰਕੂ ਆਸਟ੍ਰੇਲੀਆ ਤੇ ਸੋਨੂ ਮਲੇਸ਼ੀਆ ਕੰਨੀਓਂ 100-100 ਦੇ ਮਾਨ ਸਨਮਾਨ ਹੋਣਗੇ। ਜਿੰਨੇ ਸਾਡਾ ਵੀਰ ਬਾਬੂ ਆਸਟ੍ਰੇਲੀਆ ਤੇ ਚਮਕੌਰ ਯੂਕੇ ਜਿੰਨੇ ਜੱਫੇ ਭੈਣੀ ਬੜਿੰਗਾ ਦਾ ਨੋਨਾ ਲਾਵੇਗਾ ਉਨੇ ਹੀ ਮਾਨ ਸਨਮਾਨ ਕਰਨਗੇ ਸਾਡੇ ਵੀਰ ਬੱਬੂ ਆਸਟ੍ਰੇਲੀਆ ਤੇ ਚਮਕੌਰ ਯੂਕੇ।
ਇਧਰ ਅਗਲੀ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਈ ਹੋਈ ਇਸ ਨੌਜਵਾਨ ਗੱਭਰੂ ਲਸਾੜੇ ਵਾਲੇ ਗਿਆਨੀ ਦੀ ਹੈ ਤੇ ਦੂਸਰੇ ਪਾਸੇ ਚਾਰ ਜਾਫੀ ਹੈ। ਲਓ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ, ਪੁਆਇੰਟ ਰੇਡਰ ਦੇ ਹਿੱਸੇ ਹੈ। ਉਧਰ ਅਗਲੀ ਕਬੱਡੀ ਫਤਿਹਗੜ੍ਹ ਛੰਨਾ ਪਿੰਡ ਹੈ, ਪਾਲੀ ਨਾ ਆਇਆ ਹੈ, ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਕਿ ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ। ਟੀਮਾਂ ਦੂਰੋਂ ਦੂਰੋਂ ਹੋਈਆਂ, ਮੈਚ ਹੋਏ ਤਗੜੇ, ਕਿ ਰੇਡਰ ਨੇ ਭੱਜੇ ਕਈ ਪੱਟ ਪੱਟ ਕੈਂਚੀਆਂ ਤੇ ਕਈ ਗਏ ਜੱਫਿਆਂ ਦੇ ਵਿੱਚ ਜਕੜੇ। ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ। ਉਧਰ ਅਗਲੀ ਕਬੱਡੀ ਫਤਿਹਗੜ੍ਹ ਛੰਨਾ ਪਿੰਡ ਨੂੰ ਬਿਲੋਂਗ ਕਰਦਾ, ਜ਼ਿਲ੍ਹੇ ਪਟਿਆਲੇ ਦੇ ਪਾਲੀ ਫਤਿਹਗੜ੍ਹ ਛੰਨਾ ਦਾ। ਉੱਥੇ ਬਹੁਤ ਹੀ ਸਤਿਕਾਰਯੋਗ ਜਸਵੰਤ ਖੜਕ ਜੀ ਸਾਡੇ ਦਰਮਿਆਨ ਪੁੱਜੇ ਹੋਏ ਆ, ਧੰਨਵਾਦ ਕਰਦੇ ਆ ਜੋ ਕਿ ਕੱਲਾ ਕੱਲਾ ਪੁਆਇੰਟ ਨੋਟ ਕਰ ਰਹੇ ਆ। ਉੱਥੇ ਕਾਲਾ ਯੂਕੇ ਸਾਡਾ ਵੀਰ, ਉਹਦੇ ਵੱਲੋਂ ਵੀ ਵੱਡੇ ਮਾਨ ਸਨਮਾਨ, ਜਿੰਨੇ ਰਣੀਆਂ ਜੱਫੇ ਲਾਵੇਗਾ ਹਰਜੀਤ ਅਫਗਾਨੀ ਯੂਕੇ, ਉਹਨਾਂ ਵੱਲੋਂ ਵੀ ਜਿੰਨੇ ਰਣੀਆਂ ਜੱਫੇ ਲਾਵੇਗਾ। ਉਧਰ ਅਗਲੀ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕੁਲਜੀਤ ਸਿੰਘ ਨਾਂ ਹੈ, ਲਸਾੜਾ ਗਿੱਲ ਪਿੰਡ ਹੈ, ਪਈ ਹੋਈ ਕਬੱਡੀ ਇਸ ਨੌਜਵਾਨ ਗੱਭਰੂ ਲਸਾੜੇ ਵਾਲੇ ਬੱਬੂ ਦੀ ਹੈ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ ਬੱਬੂ ਲਸਾੜੇ ਦਾ ਪੁਆਇੰਟ। ਉਧਰ ਅਗਲੀ ਕਬੱਡੀ ਪਾਉਣ ਦੇ ਲਈ raj jhot ਦਿੜਬਾ ਮੰਡੀ ਦਾ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅਗਲੀ ਕਬੱਡੀ raj jhot ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਤੇ ਦੂਸਰੇ ਪਾਸੇ ਚਾਰ ਜਾਫੀ ਹੈ। ਕਿਉਂ ਗੱਭਰੂ ਚੋਟੀ ਦੇ ਕਾਕਾ ਬਾਜ ਤੇ ਤੀਰਥ ਦੀਪਾ, ਹਾੜਾ ਛੱਡੋ ਨਸ਼ਿਆਂ ਨੂੰ, ਕਦ ਜ਼ਿੰਦਗੀ ਨਾਲ ਸ਼ਰੀਕਾ, ਕਹੇ ਮੱਖਣ ਬਰਾੜਾਂ ਦਾ ਨਸ਼ੇ ਹਟ ਦਿੰਦੇ ਖੋਰ ਜਵਾਨਾ, ਕੱਪ ਉਹੀ ਜਿੱਤਣਗੇ। ਪਰਮਿੰਦਰ ਯੂਕੇ ਵੱਲੋਂ ਨੋਨਾ ਜਿੰਨੇ ਜੱਫੇ ਲਾਊ ਉਹਨੇ 100 100 ਦੇ ਮਾਨ ਸਨਮਾਨ ਹੈ। ਇੱਕ ਪਾਸੇ ਰਾਜ ਹੈ ਤੇ ਦੂਸਰੇ ਪਾਸੇ ਨੋਨਾ ਭੈਣੀ ਬੜਿੰਗਾ ਦਾ। ਬੱਲੇ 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 ਬੱਲੇ, ਸਵਾਦ ਆ ਗਿਆ ਪੁਆਇੰਟ ਮੇਰੇ ਵੀਰੋ। ਟਾਈਮ ਹੋ ਗਿਆ, ਟਾਈਮ। ਪੁਆਇੰਟ ਜਾਫੀ ਦੇ ਹਿੱਸੇ ਜੁੜ ਗਿਆ ਹੈ, ਸਮਾਂ ਬੀਤ ਗਿਆ, ਪੁਆਇੰਟ ਜਾਫੀ ਦੇ ਹਿੱਸੇ ਹੈ। ਜੇਕਰ ਜਿੰਨੇ ਰਣੀਆਂ ਜੱਫੇ ਲਾਵੇਗਾ ਰਿੰਕੂ ਆਸਟ੍ਰੇਲੀਆ ਤੇ ਬੱਬੂ ਆਸਟ੍ਰੇਲੀਆ, ਸਾਡੇ ਵੀਰ ਉਹਨੇ ਮਾਨ ਸਨਮਾਨ ਕਰਨਗੇ ਜਿੰਨੇ ਰਣੀਆਂ ਜੱਫੇ ਲਾਵੇਗਾ। ਉਧਰ ਅਗਲੀ ਕਬੱਡੀ ਲਸਾੜੇ ਵਾਲੇ ਗਿਆਨੀ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਇੱਕ ਪਾਸੇ ਦਰਸ਼ਨ ਦਿੜਵੇ ਦਾ ਆਇਆ ਰਣੀਆਂ ਦਿੜਵੇ ਦਾ। ਇਸ ਸਾਲ ਮੇਰੇ ਵੀਰੋ ਇੰਗਲੈਂਡ ਦੇ ਵਿੱਚ ਬਹੁਤ ਤਕੜਾ ਖੇਡਿਆ, ਪਿਛਲੇ ਸਾਲ ਕੈਨੇਡਾ ਦੇ ਵਿੱਚ ਦਿੜਵੇ ਵਾਲਾ ਰਣੀਆਂ ਦੇ ਦੂਸਰੇ ਪਾਸੇ ਨੌਜਵਾਨ ਗੱਭਰੂ ਲਸਾੜੇ ਵਾਲਾ ਛੋਟਾ ਗਿਆਨੀ। ਇੱਕ ਜ਼ੋਰ ਦੀ ਗੱਲ ਹੈ, ਡਾਢੇ ਜ਼ੋਰ ਦੀ ਗੱਲ, ਬੱਲੇ ਬੱਲੇ ਬੱਲੇ, ਸਵਾਦ ਆ ਗਿਆ ਮੇਰੇ ਵੀਰੋ। ਪੁਆਇੰਟ ਦਿੜਵੇ ਦਾ ਰਣੀਆਂ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆਪਣੇ ਯਾਰ ਦੇ ਲਈ ਵੱਡੇ ਮਾਨ ਸਨਮਾਨ ਬੱਬੂ ਆਸਟ੍ਰੇਲੀਆ ਨਾਲ ਰਿੰਕੂ ਆਸਟ੍ਰੇਲੀਆ।
ਜੇ ਮੱਖਣ ਜੱਫਾ ਲਾਵੇਗਾ ਸੋਨੂੰ ਮਲੇਸ਼ੀਆ ਤੇ ਦੀਦਾਰ ਯੂਕੇ ਵੱਲੋਂ 100-100 ਦੇ ਮਾਨ ਸਨਮਾਨ ਹੋਣਗੇ। ਉਧਰ ਅਗਲੀ ਕਬੱਡੀ ਤੇ ਪੁਆਇੰਟ ਪਾਲੀ ਫਤਿਹਗੜ੍ਹ ਛੰਨਾ ਪਿੰਡ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਲਸਾੜੇ ਵਾਲੇ ਬਾਬੂ ਦੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ।
ਲਓ ਬੱਬੂ ਲਸਾੜੇ ਪਿੰਡ ਦਾ ਇਸ ਵੇਲੇ ਦੁਨੀਆ ਦਾ ਰੁਸਤਮ ਧਾਵੀ ਹੈ। ਹੁਣ ਮੈਦਾਨ ਦੇ ਵਿੱਚ ਪੋਲੇ ਪੋਲੇ ਕਦਮ ਨੌਜਵਾਨ ਗੱਭਰੂ ਦੇ ਅੱਗੇ ਨੂੰ ਵਧੇ, ਨਾਲ ਹੀ ਕਰਦਾ ਫੁੱਲ ਵਰਗਾ ਟਾਚੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਚੱਲ ਵੀ ਜਵਾਨਾ ਪਾ ਅਗਲੀ ਕਬੱਡੀ। ਫਤਿਹਗੜ੍ਹ ਸੰਨਾ ਦੀ ਧਰਤੀ ਨੂੰ ਮਾਣ ਹੈ ਇਸ ਨੌਜਵਾਨ ਖਿਡਾਰੀ ਤੇ। ਲਓ ਸਾਹਮਣੇ ਫਤਿਹਗੜ੍ਹ ਸੰਨਾ ਦੀ ਧਰਤੀ ਦਾ ਪਾਲੀ ਇਸ ਸਮੇਂ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀਆਂ ਦੀ ਸੁਰਤਾਲ ਦੇ ਵਿੱਚ ਘੁੰਮਦੀ ਹੋਈ ਚੇਨ।
ਜੇਕਰ ਨੋਨਾ ਪਾਲੀ ਨੂੰ ਜੱਫਾ ਲਾਵੇਗਾ 500 ਰੁਪਏ ਦੇ ਮਾਨ ਸਨਮਾਨ ਹੋਣਗੇ। ਲਓ ਅਗਲੀ ਕਬੱਡੀ ਤੇ ਆਇਆ ਸਿੱਖ ਸਰਦਾਰ ਲਸਾੜੇ ਗਿੱਲਾ ਕਰਮਜੀਤ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਗੱਭਰੂ ਲਸਾੜੇ ਵਾਲਾ ਕਰਮਜੀਤ ਤੇ ਦੂਸਰੇ ਪਾਸੇ ਪਾਲੀ ਫਤਿਹਗੜ੍ਹ ਛੰਨਾ ਦਾ ਪਰਮਿੰਦਰ ਯੂਕੇ ਵੱਲੋਂ ਪਾਲੀ ਦੇ ਲਈ 100 ਰੁਪਏ ਦੇ ਵੱਡੇ ਮਾਨ ਸਨਮਾਨ ਹੈ। ਪਰਮਿੰਦਰ ਯੂਕੇ ਵੱਲੋਂ ਪਾਲੀ ਦੇ ਲਈ 100 ਦੇ ਮਾਨ ਸਨਮਾਨ। ਉਧਰ ਅਗਲੀ ਕਬੱਡੀ ਲਗਾਤਾਰ ਧਾਵੇ ਬੋਲਦਾ ਹੋਇਆ ਬੱਬੂ ਲਸਾੜੇ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਦੂਸਰੇ ਪਾਸੇ ਚਾਰ ਜਾਫਿਆਂ ਦੀ ਲੱਗੀ ਹੋਈ ਚੈਨ ਦੇ ਵਿੱਚੋਂ ਹੁਣ ਕੌਣ ਡੱਕੇਗਾ ਰੱਖੇਗਾ। ਲਓ ਇਸ ਸਮੇਂ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ, ਬੱਬੂ ਦੇ ਹਿੱਸੇ ਹੈ। ਉਧਰ ਅਗਲੀ ਕਬੱਡੀ ਨੌਜਵਾਨ ਗੱਭਰੂ ਲਸਾੜੇ ਵਾਲਾ ਖੇਡ ਮੈਦਾਨ ਦੇ ਵਿੱਚ, ਦਿੜਵੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ ਤੇ ਦੂਸਰੇ ਪਾਸੇ ਚਾਰ ਜਾਫੀ ਨੌਜਵਾਨ ਗੱਭਰੂ ਲਸਾੜੇ ਵਾਲੇ, ਇੱਕ ਮਨਜਿੰਦਰ ਹੈ ਤੇ ਆਇਆ ਭੈਣੀ ਬੜਿੰਗਾ ਦਾ ਨੋਨਾ ਖੇਡ ਮੈਦਾਨ ਦੇ ਵਿੱਚ, ਕਹਿੰਦੇ ਲੰਮੇ ਦਮ ਦਾ ਖਿਡਾਰੀ ਹੈ, ਕੀਤੀ ਹੋਈ ਕੋਸ਼ਿਸ਼ ਨੋਨੇ ਭੈਣੀ ਬੜਿੰਗਾ ਦੀ। ਪੁਆਇੰਟ ਜਾਫੀ ਦੇ ਹਿੱਸੇ ਜੁੜ ਗਿਆ ਹੈ, ਖਿਡਾਰੀ ਹਲਕੀ ਚੋਟ ਮਹਿਸੂਸ ਕਰਦਾ ਹੋਇਆ। ਇਧਰ ਅਗਲੀ ਕਬੱਡੀ ਚੱਲ ਵੀ ਨੌਜਵਾਨਾਂ ਬੱਬੂ ਪਾ ਅਗਲੀ ਕਬੱਡੀ, ਬੱਬੂ ਲਸਾੜੇ ਦਾ ਅਗਲੀ ਕਬੱਡੀ ਪਾਉਣ ਦੇ ਲਈ ਕਬੱਡੀ ਦੇ ਇਸ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਰਸ਼ੀਨ ਦਾ ਟੂਰਨਾਮੈਂਟ ਆਪਣੇ ਅੰਤਮ ਪੜਾਅ ਵੱਲ ਨੂੰ ਛੋਹਦਾ ਹੋਇਆ ਕਿ ਹੱਥ ਘੁੱਟ ਕੇ ਫੜ ਲਈ ਵੇ, ਹਾਲੇ ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ ਵਿਛੜ ਕੇ ਕਈ ਰੂਹਾਂ ਦੇ ਹਾਣੀ, ਇਹ ਦਰਦ ਵਿਛੋੜੇ ਦੇ ਸਾਥੋਂ ਨਹੀਂ ਜਾਣੇ ਜੇ ਝੇਲੇ, ਇੱਥੇ ਹੋਣ ਨਸੀਬਾਂ ਨਾਲ ਚੰਦਰਿਆ ਦਿਲ ਮਿਲਿਆਂ ਦੇ ਮੇਲੇ। ਲਓ ਬੱਬੂ ਲਸਾੜੇ ਦਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਅਗਲੀ ਕਬੱਡੀ ਲਗਾਤਾਰ ਧਾਵੇ ਬੋਲਦਾ ਹੋਇਆ। 500 ਹੋਵੇਗਾ ਜੇ ਮੱਖਣ ਜੱਫਾ ਲਾਵੇਗਾ ਇਸ ਨੌਜਵਾਨ ਗੱਭਰੂ ਪਾਲੀ ਨੂੰ 500 ਦੇ ਮਾਨ ਸਨਮਾਨ ਹੋਣਗੇ। Babbu Australia, Rinku Australia, Didar UK, Parminder UK, Sonu Malaysia, ਪੰਜਾਂ ਵੀਰਾਂ ਵੱਲੋਂ 500 ਦੇ ਮਾਨ ਸਨਮਾਨ ਹੋਣਗੇ। ਜਿਹੜਾ ਚਮਕੌਰ ਯੂਕੇ, ਇਹਨਾਂ ਵੀਰਾਂ ਵੱਲੋਂ ਜਿਹੜਾ ਇਸ ਨੌਜਵਾਨ ਗੱਭਰੂ ਪਾਲੀ ਨੂੰ ਜੱਫਾ ਲਾਵੇਗਾ। ਉਧਰ ਅਗਲੀ ਪਈ ਹੋਈ ਕਬੱਡੀ ਇਸ ਸਮੇਂ ਨੌਜਵਾਨ ਕੁਲਜੀਤ ਸਿੰਘ ਲਸਾੜੇ ਦਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ ਤੇ ਦੂਸਰੇ ਪਾਸੇ ਰਣ ਸਿੰਘ ਪੂਰਾ ਨਾਂ ਹੈ, ਰਣੀਏ ਦੇ ਨਾਂ ਨਾਲ ਖੇਡ ਕਬੱਡੀ ਵਿੱਚ ਮਸ਼ਹੂਰ ਹੋਇਆ ਰਣੀਆਂ ਦਿੜਬੇ ਦਾ, ਪਰ ਕੁਲਜੀਤ ਸਿੰਘ ਲਸਾੜੇ ਦਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕੁਲਜੀਤ ਲਸਾੜੇ ਵਾਲਾ। ਅਗਲੀ ਕਬੱਡੀ ਕੌਣ ਪਾਉਣ ਜਾ ਰਿਹਾ? ਨੌਜਵਾਨ ਗੱਭਰੂ ਫਤਿਹਗੜ੍ਹ ਛੰਨਾ ਪਿੰਡ ਦਾ ਪਾਲੀ। ਅੱਜ ਮੋਟਰਸਾਈਕਲ ਦੇਖਦੇ ਵੀ ਲਸਾੜੇ ਨੂੰ ਜਾਂਦੇ ਆ ਜਾਂ ਫਿਰ ਦਿੜਬੇ ਨੂੰ ਜਾਂਦੇ ਆ, ਕਿਹੜਾ ਮੋਟਰਸਾਈਕਲ ਕਿੱਧਰ ਨੂੰ ਜਾਂਦਾ ਹੈ ਜਾਂ ਫਿਰ ਕੋਈ ਭੈਣੀ ਬੜਿੰਗਾਂ ਨੂੰ ਮੁੜਦਾ, ਇਹ ਸਮਾਂ ਦੱਸੇਗਾ ਮੇਰੇ ਵੀਰੋ। ਸਮੇਂ ਸਮੇਂ ਤੇ ਮੰਗਲ ਹੋਣੇ ਆ। ਉਧਰ ਅਗਲੀ ਕਬੱਡੀ ਪਈ ਹੋਈ ਨੌਜਵਾਨ ਗੱਭਰੂ ਪਾਲੀ ਫਤਿਹਗੜ੍ਹ ਛੰਨਾ ਦਾ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਤੇ ਦੂਸਰੇ ਪਾਸੇ ਭੈਣੀ ਬੜਿੰਗਾ ਦਾ ਨੋਨਾ। ਲਓ ਪੁਆਇੰਟ ਪਾਲੀ ਫਤਿਹਗੜ੍ਹ ਛੰਨਾ ਦਾ ਬਹੁਤ ਸੋਹਣਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਔਰ ਦੂਸਰੇ ਪਾਸੇ ਆਪਾਂ ਵੇਖਦੇ ਆ ਵੀ ਬਾਬੂ ਲਸਾੜੇ ਪਿੰਡ ਦਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਸਾਹਮਣੇ ਨੌਜਵਾਨ ਨੇ ਭਰਿਆ ਕਲਾਵਾ, ਪਰ ਆਪਾਂ ਵੇਖਦੇ ਵੀ ਹਜੇ ਤਾਂ ਮੈਦਾਨ ਦੇ ਵਿੱਚ ਜਦੋਂ ਯਾਦ ਯਾਰੀ ਹੈ, ਪਰ ਬਹੁਤ ਹੀ ਸ਼ਾਨਦਾਰ ਇਹ ਅੰਕ ਜਿਹੜਾ ਇਸ ਸਮੇਂ ਆਪਾਂ ਵੇਖਦੇ ਆ ਬਈ ਬਾਬੂ ਲਸਾੜੇ ਪਿੰਡ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੱਲ ਵੀ ਰਾਜ ਪਾਗਲੀ ਕਬੱਡੀ ਪੱਟ ਦੇ ਅੰਦਰਲੇ ਪਾਸੇ ਮਾਰਦੇ ਹੋਏ ਕਰਾਰੀਆਂ ਥਾਪੀਆਂ। ਗੱਲ ਭਾਵੇਂ ਕਰਮਜੀਤ ਦੀ ਹੋਵੇ, ਨਾਲ ਹੀ ਆਪਾਂ ਵੇਖਦੇ ਆ ਵੀ ਲਾਲਾ ਔਰ ਨਾਲ ਹੀ nona bhaini ਬੜਿੰਗ ਦਾ ਅਵਤਾਰ ਸਿੰਘ ਮਾਣ ਹੈ ਦਸ਼ਮੇਸ਼ ਕਬੱਡੀ ਕਲੱਬ ਕਲਖ ਦੇ ਲਈ। ਕਦੀ ਇਹ ਨੌਜਵਾਨ ਸੰਤ ਬਾਬਾ ਈਸਰ ਸਿੰਘ ਕਬੱਡੀ ਕਲੱਬ ਰਾੜਾ ਸਾਹਿਬ ਦੇ ਲਈ ਤਕੜਾ ਖੇਡਿਆ, ਪਰ ਇੱਕ ਪਾਸੇ raj jhot ਦਿੜਬੇ ਪਿੰਡ ਦਾ ਮੈਦਾਨ ਦੇ ਵਿੱਚ ਵਧਿਆ ਹੋਇਆ। ਲਓ ਹੁਣ ਸਾਹਮਣੇ ਟੱਕਰ ਪੈ ਗਈ, ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਮੈਦਾਨ ਦੇ ਲਾਗੇ ਖੜ ਕੇ, ਭੇੜ ਹੋਣਗੇ ਸਾਨਾਂ ਦੇ ਖੜ ਕੇ ਵਿੱਚ ਪਾੜੇ ਦੇ ਅੜ ਕੇ। ਲਓ ਥੰਮ ਵਰਗੀਆਂ ਸਾਥੀਆਂ ਦੇ ਖੜ ਕੇ
ਪਰਮਿੰਦਰ ਯੂਕੇ,
ਅਵਤਾਰ ਸਿੰਘ ਨੂਨਾ ਲੱਗ ਰਿਹਾ ਵੀ ਮੈਨੂੰ motorcycle Platina.
Parminder UK, Babbu Australia, Rinku Australia, Sonu Malaysia, Chamkaur Singh UK, ਇਹਨਾਂ ਵੀਰਾਂ ਵੱਲੋਂ 200 ਰੁਪਏ ਦੇ ਵੱਡੇ ਮਾਨ ਸਨਮਾਨ ਨੋਨੇ ਭੈਣੀ ਵੜਿੰਗਾਂ ਦੇ ਲਈ। ਉਧਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਛੋਟਾ ਗਿਆਨੀ ਲਸਾੜੇ ਵਾਲਾ ਤੇ ਮੈਕ ਤੇ ਨਛੱਤਰ ਸਿੰਘ ਜੀ ਦਾ ਹਲੀਜ।
ਗਿਆਨੀ ਲਸਾੜੇ ਵਾਲਾ ਇਸ ਸਮੇਂ ਆਪਾਂ ਵੇਖਦੇ ਵੀ ਕਰਦਾ ਯਦੋ ਯਾਦ, ਪਰ ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜ ਚੁੱਕਾ ਹੈ। ਚੱਲ ਵੀ ਜਵਾਨਾ ਪਾ ਅਗਲੀ ਕਬੱਡੀ। ਫਤਿਹਗੜ੍ਹ ਸੰਨਾ ਦੀ ਧਰਤੀ ਦਾ ਪਾਲੀ, ਚੁਸਕੀ ਭਰੀ ਪਾਣੀ ਦੀ ਨੌਜਵਾਨ ਨੇ ਹਲਕੀ ਹੱਥਾਂ ਨੂੰ ਕਲੀ ਲਾ ਲਈ ਵੀ ਕਿਤੇ ਕੀਪੇ ਚੰਨਣ ਵਾਲੀ ਨੂੰ ਭੁਲੇਖਾ ਨਾ ਰਹਿ ਜਾਵੇ, ਮਨੀ ਧੂੜ ਨੂੰ ਭੁਲੇਖਾ ਨਾ ਰਹਿ ਜਾਵੇ ਵੀ ਟੱਚ ਨਹੀਂ ਹੋਇਆ। ਮਨ ਵਿੱਚ ਵਿਚਾਰ ਵੇਖਦੇ ਵੀ ਕੌਣ ਜਫਾ ਲਾਵੇ। ਇਹ ਸਮੇਂ ਦੇ ਤਕਾਜ਼ੇ ਹੋਣਗੇ, ਸਮੇਂ ਦੇ ਮੰਗਲ ਹੋਣਗੇ ਮੇਰੇ ਵੀਰੋ, ਪਰ ਇਸ ਵੇਲੇ ਕਦੀ ਖੱਬੇ ਕਦੀ ਸੱਜੇ। ਨਾਲ ਹੀ ਕਰਮਜੀਤ ਲਸਾੜੇ ਵਾਲਾ ਬਹੁਤ ਹੀ ਸ਼ਾਨਦਾਰ ਜੱਫਾ ਲਾਉਂਦਾ ਹੁੰਦਾ ਕਿ ਉਮਰ ਨਿਆਣੀ ਭਾਵੇਂ ਹੱਥ ਕਰਾਰੇ ਪਾ ਜਾਂਦਾ, ਹੰਦਿਆਂ ਕੋਲੇ ਆ ਕੇ ਯਾਰੋ ਟਾਈਮ ਕਰਾ ਜਾਂਦਾ।
200 ਰੁਪਈਆ ਸਾਡੇ ਵੀਰ ਪਰਮਿੰਦਰ ਯੂਕੇ, Babu Australia, Rinku Australia, Chamkaur UK, Sonu Malaysia, Didar UK, ਇਹਨਾਂ ਵੀਰਾਂ ਵੱਲੋਂ 200 ਰੁਪਈਆ ਜਾਫੀ ਦੇ ਲਈ ਵੱਡੇ ਮਾਨ ਸਨਮਾਨ ਹੈ।
ਇਹ ਖਿਤਾਬ ਮਿਲਿਆ ਇਸ ਨੌਜਵਾਨ ਖਿਡਾਰੀ ਨੂੰ। ਬਹੁਤ
ਉਥੇ ਪਿਰਤਪਾਲ ਸਿੰਘ ਜੀ ਸੇਖੋਂ, ਚੰਨਾ ਕਾਲਖ ਜੀ, ਨਾਲ ਪੱਪੀ ਖਹਿਰਾ ਜੀ, ਸੁਖਗੁਰਮ ਜੀ, ਮਾਨਾ ਰੂਮੀ ਜੀ, ਜੋ ਕਿ ਇੰਟਰਨੈਟ ਦੇ ਜਰੀਏ ਸਾਡੇ ਨਾਲ ਜੁੜੇ ਹੋਏ ਹੈ, ਇਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਸਾਰੇ ਭਰਾਵਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਜਾ ਰਿਹਾ ਹੈ ਨਗਰ ਵੱਲੋਂ। ਔਰ ਦੂਸਰੇ ਪਾਸੇ ਕਬੱਡੀ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਹੈ, ਮੁੜਕੋ ਮੁੜਕੀ ਹੋਈ ਪੰਜਾਬ ਦੀ ਜਵਾਨੀ। ਦਰਸ਼ਨ ਕਹਿੰਦਾ ਮੈਂ ਕਰਦਾ ਦੋ ਹੱਥ ਇਹਨਾਂ ਖਿਡਾਰੀਆਂ ਦੇ ਨਾਲ, ਕਹਿੰਦਾ ਮੈਂ ਕਬੱਡੀ ਪਾਉਣਾ, ਰਾਜ ਇੱਕ ਪਾਸੇ ਹੋ ਜੋ। ਹੁਣ ਸਾਹਮਣੇ ਦਰਸ਼ਨ ਦਿੜਬੇ ਵਾਲੇ ਨੇ ਤਾਵਾ ਬੋਲ ਦਿੱਤਾ। ਗੁੰਦਿਆ ਹੋਇਆ ਸਰੀਰ ਨੌਜਵਾਨ ਖਿਡਾਰੀ ਦਾ ਕਿ ਸ਼ੇਰਾਂ ਜਿੱਡੀ ਜਾਨ ਤੇ ਪਹਾੜਾਂ ਜਿੱਡੇ ਜਿਗਰੇ, ਮਾਰ ਪੱਟਾਂ ਤੇ ਥਾਪੀ ਜਿਵੇਂ ਢੱਡ ਗੱਜਦੀ, ਡੌਲਿਆਂ ਤੇ ਫਿਰਦੇ ਸਿਪਾਹੀ ਕਈ ਟੈਟੂ, ਕਈਆਂ ਦੇ ਤਵੀਤੀ ਵੀ ਇਹ ਬੜੀ ਫੱਬਦੀ। ਕੁੱਪ ਕੱਲਾ ਅਮਰਿੰਦਰ ਅੱਜ ਪੈਂਦੀਆਂ ਧਮਾਲਾਂ, ਹੁਣ ਵੇਖ ਲੋ ਮੈਦਾਨਾਂ 'ਚ ਜਵਾਨੀ ਨੱਚਦੀ, ਅੱਜ ਵੇਖ ਲੋ ਮੈਦਾਨਾਂ 'ਚ ਜਵਾਨੀ ਨੱਚਦੀ। ਜਵਾਨੀ ਦੇ ਤਾਣ ਲੱਗੇ ਪਏ ਨੇ। ਬਾਬੂ ਲਸਾੜੇ ਪਿੰਡ ਦਾ ਪੋਲੀ ਜੀ ਸ਼ਰਾਰਤ ਕਰ ਉਂਗਲੀ ਖੜੀ ਕਰ ਦੱਸ ਰਿਹਾ ਬਈ ਅੰਕ ਜਿਹੜਾ ਮੇਰੀ ਟੀਮ ਦੇ ਹਿੱਸੇ ਜੁੜਦਾ ਹੋਇਆ, ਅੰਕ ਮੇਰੀ ਟੀਮ ਦੇ ਹਿੱਸੇ ਜੁੜ ਚੁੱਕਾ ਹੈ। ਜਸਵੀਰ ਸਿੰਘ, ਮੈਚ ਮੇਰਾ ਖਿਆਲ ਹੈ ਫਾਈਨਲ ਸਮਾਪਤ ਹੋ ਚੁੱਕਾ ਹੈ। 15.5 ਪੁਆਇੰਟ ਲਸਾੜੇ ਦੀ ਟੀਮ ਦੇ ਔਰ dirba ਮੰਡੀ ਦੇ ਅੰਕ ਨੇ 10।
ਭੁਪਿੰਦਰ ਸਿੰਘ ਦਿੱਲੀ ਵਾਲਾ ਵਿਸ਼ੇਸ਼ ਧੰਨਵਾਦ।
ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਦੋਸਤੋ ਜਿਹੜਾ ਉਹ ਲਸਾੜੇ ਨੇ ਜਿੱਤ ਲਿਆ। ਲਸਾੜੇ ਦੇ ਰਹੇ ਨੇ 15.5 ਪੁਆਇੰਟ ਔਰ ਦਿੜਬੇ ਦੇ ਰਹੇ ਨੇ 10 ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਇਸ YouTube channel ਤੇ ਅਵੇਲੇਬਲ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਪਰ ਇਸ ਟਾਈਮ ਅਸੀਂ ਤੁਹਾਡੇ ਲਈ ਇੱਕ ਆਹ ਵੀਡੀਓ ਜਿਹੜੀ ਸਿਲੈਕਟ ਕੀਤੀ ਹੈ ਜਿਹਨੂੰ ਤੁਸੀਂ ਇਸੇ ਟਾਈਮ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਦੋਸਤੋ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।